ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal। ਪਿਛਲੇ ਦਿਨਾਂ ਦੇ ਵਿੱਚੋਂ ਹੇਠਲੀ ਅਦਾਲਤ ਵੱਲੋਂ ਜਾਂ ਕਹਿ ਦਈਏ ਸੈਸ਼ਨ ਕੋਰਟ ਵੱਲੋਂ ਜ਼ਮਾਨਤ ਮਿਲ ਗਈ ਸੀ। ਜਿਵੇਂ ਹੀ ਜ਼ਮਾਨਤ ਦੀ ਖਬਰ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਜਾਂ ਸਮਰਥਕ ਨੇ, ਜਦੋਂ ਉਹਨਾਂ ਕੋਲ ਪੁੱਜੀ, ਉਹਨਾਂ ਨੇ ਢੋਲ ਵਜਾਏ, ਮਠਿਆਈਆਂ ਵੰਡੀਆਂ ਗਈਆਂ ਅਤੇ ਪਟਾਕੇ ਚਲਾਏ ਗਏ। ਲੇਕਿਨ ਜਿਵੇਂ ਹੀ ਦੂਸਰਾ ਦਿਨ ਹੋਇਆ, ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਸੁਪਰੀਮ ਕੋਰਟ ਤੇ ਜਿਹੜੀ ਪਟੀਸ਼ਨ ਹੈ ਉਹ ਦਾਇਰ ਕਰ ਦਿੱਤੀ। ਲੇਕਿਨ ਫਿਰ ਦੁਬਾਰਾ ਹੁਣ Arvind kejriwal ਨੇ ਪਟੀਸ਼ਨ ਦਾਇਰ ਕੀਤੀ ਹੈ ਜ਼ਮਾਨਤ ਨੂੰ ਲੈ ਕੇ ਕਿ ਜ਼ਮਾਨਤ ਤੇ ਰੋਕ ਕਿਉਂ ਲੱਗੀ ਹੈ। ਲੇਕਿਨ ਦੱਸ ਦਈਏ, ਜੇ ਗੱਲ ਕਰੀਏ ਸੈਸ਼ਨ ਕੋਰਟ ਦੀ, ਸੈਸ਼ਨ ਕੋਰਟ ਦੇ ਵਿੱਚ ਜ਼ਮਾਨਤ ਤੇ ਇਸ ਲਈ ਰੋਕ ਲਾ ਦਿੱਤੀ, ਉਹਨਾਂ ਨੇ ਕਿਹਾ ਕਿ ਹਜ਼ਾਰ ਤੋਂ ਜ਼ਿਆਦਾ ਪੰਨੇ ਸੀ ਜਿਨ੍ਹਾਂ ਨੂੰ ਉੱਥੋਂ ਦੀ ਬਿੰਦੂ ਜਿਹੜੀ ਜਸਟਿਸ ਸੀ ਛੋਟੀ ਅਦਾਲਤ ਦੇ, ਉਹਨਾਂ ਨੇ ਪੜ੍ਹਿਆ ਨਹੀਂ, ਪੜ੍ਹੇ ਤੋਂ ਬਗੈਰ ਹੀ ਉਹਨਾਂ ਨੇ ਜਿਹੜੀ ਹੈ ਜ਼ਮਾਨਤ ਮਨਜ਼ੂਰ ਕਰ ਦਿੱਤੀ। ਲੇਕਿਨ ਈਡੀ ਵੀ ਕਿਹੜੀ ਘੱਟ ਹੈ, ਈਡੀ ਵੀ ਨੇ ਝਟਕਾ ਦੇ ਦਿੱਤਾ। ਦੂਜੇ ਦਿਨ ਸਾਰੀ ਪਾਰਟੀ ਦੀ ਜਿਹੜੀ ਖੁਸ਼ੀ ਸੀ ਉਹ ਸੋਗ ਦੇ ਵਿੱਚ ਬਦਲ ਗਈ ਦੂਜੇ ਦਿਨ। ਲੇਕਿਨ ਹੁਣ ਸ਼ੁਰੂ ਆਮ ਆਦਮੀ ਪਾਰਟੀ ਦੇ ਸੁਪਰੀਮੋ Arvind kejriwal ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ ਤਿਹਾੜ ਜੇਲ੍ਹ ਦੇ ਵਿੱਚ ਬੈਠੇ ਹੋਏ ਕਿ ਕਿਵੇਂ ਨਾ ਕਿਵੇਂ ਹੱਥ ਕੰਡੇ ਅਪਣਾ ਕੇ ਮੈਂ ਜੇਲ੍ਹ ਦੇ ਵਿੱਚੋਂ ਬਾਹਰ ਆਵਾਂ ਅਤੇ ਆਪ ਦੀ ਪਾਰਟੀ ਲਈ ਅਤੇ ਆਪ ਦੇ ਲੋਕਾਂ ਲਈ ਕੰਮ ਕਰਨਾ। ਲੇਕਿਨ ਇਹ ਮੁਨਾਸਬ ਨਹੀਂ ਹੈ ਕਿ ਜਿੰਨੀ ਦੇਰ ਤੱਕ ਸੁਪਰੀਮ ਕੋਰਟ Arvind kejriwal ਨੂੰ ਹਰੀ ਝੰਡੀ ਨਹੀਂ ਦੇ ਦਿੰਦੀ, ਉਨੀ ਦੇਰ ਤੱਕ Arvind kejriwal ਦਾ ਜੇਲ੍ਹ ਦੇ ਵਿੱਚੋਂ ਆਉਣਾ ਬੜਾ ਹੀ ਮੁਸ਼ਕਲ ਹੋ ਚੁੱਕਿਆ ਹੈ। ਅੱਜ ਫਿਰ ਅਦਾਲਤ ਦੇ ਵਿੱਚ ਪੇਸ਼ ਹੋਏ ਈਡੀ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ ਜਿਹੜੇ ਦੋਸ਼ ਲਗਾਏ ਸੀ ਮਨੀ ਲਾਂਡਰਿੰਗ ਨੂੰ ਲੈ ਕੇ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ, ਉਹ ਦੋਸ਼ਾਂ ਦਾ ਜ਼ਿਕਰ ਅੱਜ ਫਿਰ ਈਡੀ ਦੇ ਉੱਚ ਅਧਿਕਾਰੀਆਂ ਨੇ ਪੇਸ਼ ਕੀਤਾ ਹੈ ਤੱਥਾਂ ਦੇ ਸਾਹਮਣੇ। ਲੇਕਿਨ ਇੱਕ ਪਾਸੇ ਸੁਪਰੀਮ ਕੋਰਟ ਇਹ ਵੀ ਗੱਲ ਕਹਿ ਰਹੀ ਹੈ ਕਿ ਜਿਹੜੇ ਉਹਨਾਂ ਕੋਲ ਸਬੂਤ ਨੇ ਉਹ ਕੱਚੇ ਨੇ ਨੇ ਕੱਚੇ ਨੇ ਉਹ ਪੱਕੇ ਨਹੀਂ ਨੇ। ਇਸ ਗੱਲ ਤੇ ਵੀ ਸੁਪਰੀਮ ਕੋਰਟ ਜ਼ੋਰ ਦੇ ਰਹੀ ਹੈ। ਲੇਕਿਨ ਫਿਰ ਵੀ ਅੱਜ ਬੇਲ ਜਾਂ ਜੇਲ੍ਹ ਵਾਲੀ ਗੱਲ ਵਿੱਚੇ ਰਹਿ ਗਈ। ਅੱਜ ਫਿਰ ਜਿਹੜਾ ਹੈ ਸੁਪਰੀਮ ਕੋਰਟ ਨੇ ਬੜਾ ਵੱਡਾ ਝਟਕਾ ਦੇ ਦਿੱਤਾ ਹੈ Arvind kejriwal ਨੂੰ। Arvind kejriwal ਨੇ ਜਿਹੜੀ ਜ਼ਮਾਨਤ ਲਈ ਪਟੀਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਦੇ ਵਿੱਚ, ਜਸਟਾਂ ਨੇ ਜਿਹੜੇ ਜਸਟਿਸ ਸੀ ਸੁਪਰੀਮ ਕੋਰਟ ਦੇ, ਉਹਨਾਂ ਨੇ ਦੋ ਤਿੰਨ ਘੰਟੇ ਦੀ ਮੀਟਿੰਗ ਤੋਂ ਬਾਅਦ ਫਿਰ ਜ਼ਮਾਨਤ ਜਿਹੜੀ ਹੈ ਰੱਦ ਕਰ ਦਿੱਤੀ ਹੈ। ਕੇਸ ਜਿਹੜਾ ਹੈ Arvind kejriwal ਦਾ ਮੁਲਤਵੀ ਕਰ ਦਿੱਤਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਫਿਰ Arvind kejriwal ਇੱਕ ਵਾਰ ਫਿਰ ਸੁਪਰੀਮ ਕੋਰਟ ਪੇਸ਼ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਸੁਪਰੀਮ ਕੋਰਟ ਜ਼ਮਾਨਤ ਦੇ ਹੱਕ ਦੇ ਵਿੱਚ ਹੈ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਹੁਣ ਜਿਹੜਾ ਫਿਰ ਦੁਬਾਰਾ ਇੱਕ ਵਾਰ ਝਟਕਾ ਲੱਗ ਗਿਆ ਹੈ ਸੁਪਰੀਮ ਕੋਰਟ ਵੱਲੋਂ Arvind kejriwal ਨੂੰ। ਉਹਨਾਂ ਨੇ ਕਿਹਾ ਕੇਸ ਨੂੰ ਪੜ੍ਹਾਂਗੇ, ਕੇਸ ਦੀ ਤਹਿਕੀਕਾਤ ਕਰਾਂਗੇ, ਤਹਿਕੀਕਾਤ ਕਰਨ ਤੋਂ ਬਗੈਰ ਅਸੀਂ ਕੋਈ ਵੀ ਫੈਸਲਾ ਨਹੀਂ ਲੈ ਸਕਦੇ। ਇਸੇ ਤਰ੍ਹਾਂ Arvind kejriwal ਫਿਰ ਦੁਬਾਰਾ ਜਿਹੜੇ ਹੈ ਹੁਣ ਲਗਾਤਾਰ ਤਿਹਾੜ ਜੇਲ੍ਹ ਦੇ ਵਿੱਚ ਈਡੀ ਦੇ ਜਿਹੜਾ ਉਹਨਾਂ ਨੇ ਕੇਸ ਦਾਇਰ ਕੀਤੀ ਸੀ ਮਨੀ ਲਾਂਡਰੀ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ, ਜੇਲ੍ਹ ਦੇ ਵਿੱਚ ਬੰਦ ਰਹਿਣਗੇ। ਧੰਨਵਾਦ।